ਸਾਰਾ ਹਵਾ ਕਰਦਾ ਸੀ ਸਾਡੇ ਤੇ। ਬਾਈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨੇ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ, ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਤੈਨੂੰ ਅਸੀਂ ਕਹੀ ਜਾਂਦੇ ਆ, ਗਲਤ ਨਾ ਕੰਮ ਕਰ, ਨਾ ਕਰ, ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ, ਅੱਜ ਇਹਨਾਂ ਦਾ ਕੰਡਾ ਕੱਢਤਾ। ਅਸੀਂ ਤਾਂ ਖੰਡਿਆਂ ਨਾਲ ਹੀ ਮਾਰ।
ਹਾਂਜੀ ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਮਸ਼ਹੂਰ Punjabi trader ਦਾ ਕੱਲ ਦੇਹਾਂਤ ਹੋ ਚੁੱਕਿਆ ਹੈ, ਯਾਨੀ ਕਿ ਉਨੱਤੀ ਤਰੀਕ ਨੂੰ ਉਹਨਾਂ ਦੇ ਉੱਤੇ ਗੋਲੀਬਾਰੀ ਹੋਈ। ਅਤੇ ਦੋਸਤੋ, ਇਸ ਕੇਸ ਨੂੰ ਲੈ ਕੇ ਸਾਰੇ ਖੁਲਾਸੇ ਵੀ ਹੋ ਚੁੱਕੇ ਨੇ, ਕਿਉਂਕਿ ਇੱਕ ਬੰਦੇ ਦਾ Reply ਆਇਆ ਜਿਸ ਦੇ ਵਿੱਚ ਉਸਨੇ ਸਾਰੀ ਜ਼ਿੰਮੇਵਾਰੀ ਲਈ ਆ Punjabi trader ਦੀ ਅਤੇ ਉਸਨੇ ਕਿਹਾ ਕਿ ਇਹ ਸਾਨੂੰ ਗੱਡੀ ਨਹੀਂ ਸੀ ਲਾਉਣ ਦਿੰਦਾ। ਮਿੱਤਰੋ, ਅੱਜ ਦੇ ਟਾਈਮ ਦੇ ਵਿੱਚ ਸਾਰਿਆਂ ਦੀ ਸਹਿਣਸ਼ੀਲਤਾ ਮੁੱਕ ਚੁੱਕੀ ਹੈ। ਨਿੱਕੀ ਜਿਹੀ ਗੱਲ ਤੇ ਇੱਕ ਦੂਜੇ ਨੂੰ ਮਾਰਨ ਤੇ ਤੁਰ ਪੈਂਦੇ ਨੇ ਤੇ ਜੋ Punjabi trader ਦੇ ਨਾਲ ਹੋਇਆ ਉਹ ਕਾਫੀ ਮਾੜੀ ਗੱਲ ਹੈ ਅਤੇ ਸਾਨੂੰ ਬਹੁਤ ਹੀ ਦੁੱਖ ਹੋਇਆ। ਤੇ ਹੁਣ ਦੇਖਦੇ ਹਾਂ ਕਿ ਅੱਗੇ ਕੀ ਕਾਰਵਾਈ ਪੈਂਦੀ ਹੈ ਉਸ ਬੰਦੇ ਦੀ ਜਿਸ ਨੇ ਇਹ ਘਟੀਆ ਕੰਮ ਕੀਤਾ ਹੈ। ਤੇ ਮਿੱਤਰੋ, ਜੁੜੇ ਰਹੋ ਸਾਡੇ ਨਾਲ ਨਵੀਆਂ ਅਪਡੇਟਸ ਦੇ ਲਈ। ਧੰਨਵਾਦ।